ਸਿੱਖ ਵੀ ਬੜੇ ਕਮਾਲ ਦੇ ਬੰਦੇ ਨੇ। ਇਹਨਾਂ ਜਿੰਨੇ ਬਹਾਦਰ ਤੇ ਵਫਾਦਾਰ ਅਸੀਂ ਦੁਨੀਆ 'ਚ ਨਹੀਂ ਦੇਖੇ। ਇਹ ਕਹਿਣਾ ਹੈ ਦੋ ਅੰਗਰੇਜ਼ ਅਫਸਰਾਂ ਦਾ, ਜਿਨ੍ਹਾਂ ਦੇ ਨਾਂ ਨੇ ਇਆਨ ਹੈਮਿਲਟਨ ਤੇ ਮੇਜਰ ਕੌਰੀਗਨ। ਕੀ ਹੈ ਇਤਿਹਾਸਕ ਵਾਰਤਾ, ਆਓ ਜਾਣੀਏ। ਇਹ ਕਹਾਣੀ ਉਸ ਦੌਰ ਦੀ ਹੈ ਜਦੋਂ 110 ਸਾਲ ਪਹਿਲਾਂ ਦੁਨੀਆ ਵਿੱਚ ਪਹਿਲੀ ਸੰਸਾਰ ਜੰਗ ਲੱਗੀ ਹੋਈ ਸੀ। ਇੱਕ ਪਾਸੇ ਇਟਲੀ ਤੇ ਜਰਮਨ ਤੇ ਦੂਜੇ ਪਾਸੇ ਇੰਗਲੈਂਡ ਤੇ ਫਰਾਂਸ ਦੀ ਉਹਨਾਂ ਦੇ ਨਾਲ ਦੀਆਂ ਮਿੱਤਰ ਫੌਜਾਂ ਸੀ। ਤੇ ਕਿਉਂਕਿ ਉਸ ਦੌਰ ਵਿੱਚ ਬਹੁਤ ਸਾਰੇ ਦੁਨੀਆ ਦੇ ਮੁਲਕ ਅੰਗਰੇਜ਼ਾਂ ਤੇ ਫਰਾਂਸੀਸੀਆਂ ਦੇ ਗੁਲਾਮ ਸੀ, ਇਸ ਕਰਕੇ ਮਜਬੂਰਨ ਉਹਨਾਂ ਦੇਸ਼ਾਂ ਨੂੰ ਵੀ ਇਸ ਜੰਗ ਦਾ ਸਾਹਮਣਾ ਕਰਨਾ ਪਿਆ। ਇਸੇ ਵੇਲੇ ਇੰਗਲੈਂਡ ਤੇ ਫਰਾਂਸ ਦੀਆਂ ਸਾਂਝੀਆਂ ਫੌਜਾਂ ਨੇ ਤੁਰਕੀ ਦੇ ਆਟੋਮਨ ਅੰਪਾਇਰ ਦੇ ਉੱਤੇ ਹਮਲਾ ਕਰ ਦਿੱਤਾ। 25 ਅਪ੍ਰੈਲ ਸਨ 1915 ਵਾਲੇ ਦਿਨ ਗੈਲੀਪੋਲੀ ਦੀ ਧਰਤੀ ਤੇ ਦੁਨੀਆ ਦੀ ਬੜੀ ਹੀ ਭਿਆਨਕ ਜੰਗ ਸ਼ੁਰੂ ਹੋ ਗਈ। ਕਿਉਂਕਿ ਭਾਰਤ ਉਸ ਮੌਕੇ ਅੰਗਰੇਜ਼ਾਂ ਦਾ ਗੁਲਾਮ ਸੀ, ਇਸ ਕਰਕੇ ਇੰਡੀਆ ਦੇ ਵਿੱਚੋਂ ਵੀ ਬਹੁਤ ਸਾਰੀਆਂ ਫੌਜਾਂ ਨੇ ਇਸ ਮੈਦਾਨੇ ਜੰਗ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ। ਇਸ ਜੰਗ ਦੇ ਵਿੱਚ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੀਆਂ ਸਾਂਝੀਆਂ ਐਂਜ਼ਕ ਫੌਜਾਂ ਵੀ ਤੁਰਕੀ ਦਾ ਮੁਕਾਬਲਾ ਕਰਨ ਦੀ ਖਾਤਰ ਮੋਰਚਿਆਂ ਤੇ ਤਾਇਨਾਤ ਸੀ। ਬਿਲਕੁਲ ਇਸੇ ਸਮੇਂ ਦਾਖਲਾ ਹੁੰਦਾ ਏ ਪੰਜਾਬ ਦੀ ਧਰਤੀ ਦੇ ਜੰਮੇ ਜਾਇਆਂ ਦਾ। 14ਵੀਂ ਫਿਰੋਜ਼ਪੁਰ ਸਿੱਖ ਬਟਾਲੀਅਨ ਆਪਣੇ 515 ਜਵਾਨਾਂ ਅਤੇ 28 ਅਫਸਰਾਂ ਨਾਲ ਭਖਦੇ ਜੰਗ ਵਿੱਚ ਕੁੱਦ ਜਾਂਦੀ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰਿਆਂ ਦੀ ਗੂੰਜ ਦੇ ਨਾਲ ਐਂਜ਼ਕ ਸਿਪਾਹੀਆਂ ਦਾ ਮਨੋਬਲ ਵੀ ਦੂਣਾ ਹੋ ਜਾਂਦਾ ਹੈ। ਆਖਰ ਦਿਨ ਚੜ੍ਹਦਾ ਏ ਸਨ 4 ਜੂਨ 1915 ਦਾ, ਜਦੋਂ ਤੁਰਕੀ ਦੇ ਫੌਜੀਆਂ ਵੱਲੋਂ ਬਣਾਏ ਗਏ ਦੋ ਖਤਰਨਾਕ ਮੋਰਚੇ, ਜਿਨ੍ਹਾਂ ਦਾ ਨਾਂ ਹੁੰਦਾ ਹੈ J11 ਤੇ J13, ਇਹਨਾਂ ਖੰਦਕਾਂ ਉੱਤੇ ਕਬਜ਼ਾ ਕਰਨ ਦੀ ਡਿਊਟੀ ਸਿੱਖ ਫੌਜੀਆਂ ਦੀ ਲਾਈ ਜਾਂਦੀ ਹੈ। ਭਖਦੇ ਜੰਗ ਦੇ ਦੌਰਾਨ ਸਰਦਾਰ ਕਰਮ ਸਿੰਘ ਦੀਆਂ ਅੱਖਾਂ ਵਿੱਚ ਬਰੂਦ ਪੈਣ ਦੇ ਨਾਲ ਉਹ ਅੰਨ੍ਹੇ ਹੋ ਜਾਂਦੇ ਨੇ, ਪਰ ਧੰਨ ਸੀ ਅਣਖੀ ਦਾ ਜੇਰਾ, ਜਿਹੜੇ ਮੈਦਾਨੇ ਜੰਗ ਵਿੱਚੋਂ ਪੈਰ ਪਿੱਛੇ ਨਹੀਂ ਪਰਤਾਉਂਦੇ। ਇਸੇ ਸਮੇਂ ਦੌਰਾਨ ਇੱਕ ਅੰਗਰੇਜ਼ ਅਫਸਰ ਰੈਗੀਫੀਲਡ ਦੇ ਗੋਲੀ ਲੱਗਦੀ ਆ, ਉਹ ਮੈਦਾਨੇ ਜੰਗ ਵਿੱਚ ਕਰਾਹ ਰਿਹਾ ਹੁੰਦਾ ਹੈ, ਜ਼ਖਮੀ ਹੋਇਆ ਪਿਆ ਹੁੰਦਾ ਹੈ, ਕਿਸੇ ਦੀ ਹਿੰਮਤ ਨਹੀਂ ਪੈਂਦੀ ਉਹਨੂੰ ਬਚਾਉਣ ਦੀ। ਤੇ ਇੱਥੇ ਸਰਦਾਰ ਉਦੈ ਸਿੰਘ ਪਿੰਡ ਮਾਣਕਵਾਲ ਦਾ ਰਹਿਣ ਵਾਲਾ ਅੱਗੇ ਵਧ ਕੇ ਉਹਨੂੰ ਮੋਢਿਆਂ ਤੇ ਚੁੱਕ ਕੇ ਮੈਦਾਨੇ ਜੰਗ ਵਿੱਚੋਂ ਬਚਾ ਕੇ ਲੈ ਜਾਂਦਾ। ਹੌਲਦਾਰ ਵਰਿਆਮ ਸਿੰਘ ਵੀ ਬੜੀ ਬੇਮਿਸਾਲ ਬਹਾਦਰੀ ਦਾ ਮੁਕਾਬਲਾ ਕਰਦਾ। ਸ਼ਾਮਾਂ ਢਲ ਜਾਂਦੀਆਂ ਨੇ, 515 ਸੂਰਮਿਆਂ ਨੇ ਮੋਰਚਾ ਸਾਂਭਿਆ ਹੁੰਦਾ ਤੇ ਸ਼ਾਮਾਂ ਤੱਕ 379 ਸਿੱਖ ਸ਼ਹੀਦ ਹੋ ਜਾਂਦੇ ਨੇ। 28 ਦੇ ਵਿੱਚੋਂ 25 ਅਫਸਰ ਸ਼ਹੀਦ ਹੋ ਜਾਂਦੇ ਨੇ, ਕੇਵਲ ਤਿੰਨ ਅਫਸਰ ਬਾਕੀ ਰਹਿੰਦੇ ਨੇ। ਪਰ ਧੰਨ ਸੀ ਸੂਰਮਿਆਂ ਦਾ ਜੇਰਾ, ਉਹ ਮੈਦਾਨੇ ਜੰਗ ਵਿੱਚ ਅਜੇ ਵੀ ਕਾਇਮ ਸੀ। ਕਾਹਦੀ ਖਾਤਰ? ਕੀ ਇਹ ਆਪਣੇ ਦੇਸ਼ ਦੀ ਲੜਾਈ ਸੀ? ਕੀ ਪੰਜਾਬ ਮੁਲਕ ਦੀ ਲੜਾਈ ਸੀ? ਨਹੀਂ, ਇਹ ਇੱਕ ਵਫਾਦਾਰੀ ਦੀ ਲੜਾਈ ਸੀ ਕਿ ਜਿਹਦੇ ਪਿੱਛੇ ਅਸੀਂ ਖੜ੍ਹ ਜਾਂਦੇ ਹਾਂ, ਉੱਥੇ ਸਿਰ ਦੇ ਦਿੰਦੇ ਹਾਂ, ਪਰ ਕਦਮ ਪਿੱਛੇ ਨਹੀਂ ਹਟਾਉਂਦੇ। 82%, ਪੰਜਾਂ ਦੇ ਵਿੱਚੋਂ ਚਾਰ ਸਿੱਖ ਸ਼ਹੀਦ ਹੋ ਜਾਂਦੇ ਨੇ, ਕਿਉਂਕਿ ਸਿੱਖ ਗੱਦਾਰੀ ਨਹੀਂ ਕਰਦਾ, ਬੇਵਫਾਈ ਨਹੀਂ ਕਰਦਾ। ਇਸੇ ਕਰਕੇ ਅੰਗਰੇਜ਼ ਅਫਸਰਾਂ ਨੂੰ ਕਹਿਣਾ ਪਿਆ, ਸਿੱਖ ਜਿੱਥੇ ਡਟਦੇ ਨੇ, ਉੱਥੇ ਅਣਖ ਦੀ ਖਾਤਰ ਜਾਨ ਦੇ ਦਿੰਦੇ ਨੇ, ਭਾਵੇਂ ਉਹ ਪੰਜਾਬ ਦੀ ਆਜ਼ਾਦੀ ਦੀ ਜੰਗ ਹੋਵੇ, ਭਾਵੇਂ ਵਿਸ਼ਵ ਦੀ ਸ਼ਾਂਤੀ ਦੀ ਜੰਗ ਹੋਵੇ। ਕਿਉਂ? ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਇਹ ਲੜੀ ਇੰਜ ਹੀ ਚੱਲਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।